ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਨਾ ਮਨੁੱਖੀ ਬੰਬ ਪੈਦਾ ਕੀਤੇ ਤੇ ਉਹਨਾਂ ਮਨੁੱਖੀ ਬੰਬਾਂ ਦੇ ਵਿੱਚੋਂ ਇੱਕ ਭਾਈ ਮਥੁਰਾ ਸਿੰਘ ਸੀ। ਭਾਈ ਮਥੁਰਾ ਸਿੰਘ ਦੀ ਮਾਂ ਬਾਬਾ ਜਰਨੈਲ ਸਿੰਘ ਦੇ ਕੋਲ ਇਹਨੂੰ ਲੈ ਕੇ ਆਈ, ਛੋਟੀ ਉਮਰ ਸੀ ਅਜੇ, ਤੇ ਘਰ ਦੇ ਵਿੱਚ ਸ਼ਰਾਰਤਾਂ ਕਰਨੀਆਂ, ਇੱਧਰ ਉੱਧਰ ਦੇ ਉਲਾਂਭੇ ਲੈ ਕੇ ਆਉਣੇ। ਤੇ ਜਦੋਂ ਲੈ ਕੇ ਪਹੁੰਚੀ ਤੇ ਬਾਬਾ ਜਰਨੈਲ ਸਿੰਘ ਜੀ ਨੂੰ ਬੇਨਤੀ ਕੀਤੀ ਵੀ ਆਹ ਮੇਰਾ ਪੁੱਤਰ ਹੈ, ਇਹਨੂੰ ਆਪਣੇ ਜਥੇ ਦੇ ਵਿੱਚ ਭਰਤੀ ਕਰ ਲਓ। ਬਾਬਾ ਜਰਨੈਲ ਸਿੰਘ ਜੀ ਨੇ ਕਿਹਾ, ਠੀਕ ਹੈ ਜੀ, ਤੁਸੀਂ ਆਪਣਾ ਪੁੱਤਰ ਲੈ ਕੇ ਆਓ, ਜਥੇ ਦੇ ਵਿੱਚ ਭਰਤੀ ਕਰ ਲੈਂਦੇ। ਭਰਤੀ ਕੀਤਾ ਵੀ ਚਲੋ ਕੋਈ ਲੰਗਰ ਦੀ ਸੇਵਾ ਕਰ ਲੂਗਾ ਜਾਂ ਕੋਈ ਭਾਂਡਿਆਂ ਦੀ ਸੇਵਾ ਕਰ ਲੂਗਾ, ਜੋੜੇ ਝਾੜਨ ਦੀ ਸੇਵਾ ਕਰ ਲੂ। ਨਹੀਂ, ਉਹ ਮਾਂ ਨੇ ਕਿਹਾ, ਬਾਬਾ ਜੀ ਇਸ ਤਰ੍ਹਾਂ ਨਾ ਕਰੋ, ਮੇਰਾ ਪੁੱਤ ਤੁਸੀਂ ਆਪਣਾ ਜਿਹੜਾ ਮੁੱਖ ਜਥਾ ਨਾ ਉਹਨਾਂ ਦੇ ਵਿੱਚ ਸ਼ਾਮਲ ਕਰੋ। ਤੇ ਬਾਬਾ ਜਰਨੈਲ ਸਿੰਘ ਜੀ ਨੇ ਕਿਹਾ, ਉਹਨਾਂ ਵਾਸਤੇ ਤਾਂ ਸ਼ਹਾਦਤਾਂ ਦੇਣੀਆਂ ਪੈਂਦੀਆਂ, ਸੂਰਬੀਰਤਾ ਵਿਖਾਉਣੀ ਪੈਂਦੀ ਹੈ। ਅਸੀਂ ਉਹਨੂੰ ਭਰਤੀ ਕਰਦੇ ਹਾਂ ਜਿਹੜਾ ਆ ਟੋਪੀ ਵਾਲੇ ਜਿਹੜੇ ਬਾਹਰ ਆਰਮੀ ਵਾਲੇ ਖੜ੍ਹੇ ਆ ਨਾ, ਇਹਨਾਂ ਦੇ ਕੋਲੋਂ ਹਥਿਆਰ ਖੋਹ ਕੇ ਲੈ ਕੇ ਆਏ। ਬਸ 7 ਵਜੇ।